ਅਈ ਉਹਨੂੰ ਵੀਰ ਨੂੰ ਕਹਿਣਾ ਚਾਹੁੰਦੇ ਆ ਕਿ ਬਈ ਤੂੰ ਸਾਨੂੰ ਟੀਕਾ ਲਿਆ ਦੇ ਉਹ ਅਸੀਂ ਲਾ ਕੇ ਤੇ ਹੋਰ ਤਗੜੀ ਹੋਈਏ ਜਿੰਨੇ ਕਹੀ ਤਗੜੇ ਚਲੋ ਬਾਬੇ ਦੀ ਮੇਰਨਾ ਹੈਗੇ ਆ ਇਹ ਤੋਂ ਜ਼ਿਆਦਾ ਹੋਰ ਹੋ ਜੀਏ ਤੇ ਤੂੰ ਤੇ ਸਾਡੀ ਯਾਰ ਮਿਹਨਤ ਕੀਤੀ ਬਈ ਸਾਰੀ ਮਤਲਬ ਕਿ ਖੋਜ ਹੀ ਪਾਤੀ ਸਾਰੇ ਪਲੇਅਰਾਂ ਦੀ ਤੂੰ ਬਹੁਤ ਜ਼ਿਆਦੀ ਮਾਰੀ ਹਰਕਤ ਕੀਤੀ ਆ ਲੱਖੇ ਸਿਧਾਣੇ ਤੇ ਬਿਆਨ ਨੇ ਪੂਰੀ ਕਬੱਡੀ ਜਗਤ ਵਿੱਚ ਤਰਥੱਲੀਆਂ ਮਚਾ ਰੱਖੀਆਂ ਨੇ ਜਿੱਥੇ ਕੁਝ ਲੋਕਾਂ ਨੇ ਲਖੇ ਸਿਧਾਣੇ ਦੀਆਂ ਗੱਲਾਂ ਨੂੰ ਸਹੀ ਦੱਸਿਆ ਹੈ ਉੱਥੇ ਹੀ ਕਬੱਡੀ ਨਾਲ ਪਿਆਰ ਕਰਨ ਵਾਲੇ ਤੇ ਕਈ ਖਿਡਾਰੀਆਂ ਨੇ ਉਸਦੇ ਬਿਆਨਾਂ ਦੀ ਨਿੰਦਾ ਵੀ ਕੀਤੀ ਹੈ ਸੁਲਤਾਨ ਬੁਲਟ ਵਰਗੇ ਮਸ਼ਹੂਰ ਖਿਡਾਰੀਆਂ ਦੇ ਬਿਆਨ ਤੋਂ ਬਾਅਦ ਹੁਣ ਅੰਬੇ ਨੇ ਵੀ ਆਪਣੇ ਉਸਤਾਦ ਨਾਲ ਲਾਈਵ ਹੋ ਕੇ ਲਖੇ ਸਿਧਾਣੇ ਨੂੰ ਝਾੜ ਪਾਈ ਹੈ ਅਤੇ ਕਈ ਵੱਡੀਆਂ ਗੱਲਾਂ ਕਹਿ ਦਿੱਤੀਆਂ ਨੇ ਤੁਸੀਂ ਵੀ ਸੁਣੋ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਕਬੱਡੀ ਪਲੇਅਰ ਆਂਬਾਸੋਰ ਸਿੰਘ ਤੇ ਨਾਲ ਮੇਰਾ استاد ਬਾਜੂ ਪੈਂਕਾ ਜੋ ਕਿ ਪਿਛਲੇ ਦਿਨੀ ਬਹੁਤ ਵਿਵਾਦ ਚੱਲਦਾ ਪਿਆ ਹੈ ਜੀ ਕੋਈ ਟੀਕਿਆਂ ਨੂੰ ਲੈ ਕੇ ਜਾਂ ਕਬੱਡੀ ਤੇ ਲੋਕ ਬਹੁਤ ਜਿਆਦੀਆਂ ਟਿੱਪਣੀਆਂ ਕਰ ਰਹੇ ਆ ਉਹ ਤੁਹਾਨੂੰ ਪਤਾ ਹੀ ਆ ਕੌਣ ਕਰ ਰਿਹਾ ਜੀ ਟਿੱਪਣੀਆਂ ਤੇ ਉਹ ਟਿੱਪਣੀਆਂ ਵਾਲਿਆਂ ਨੂੰ ਸਾਡਾ ਜਵਾਬ ਆ ਜੀ ਜਿਹੜੇ ਕਹਿੰਦੇ ਆ ਜੀ ਟੀਕਾ ਲਾ ਕੇ ਕੋਈ ਇਦਾਂ ਦਾ ਟੀਕਾ ਬਣਿਆ ਵਾ ਜੋ ਕਿ ਲਾ ਕੇ ਤੇ ਬੰਦਾ ਕੰਦਾਂ ਹੀ ਟੱਕਰਾ ਮਾਰਦਾ ਜੀ ਅਸੀਂ ਉਹਨੂੰ ਵੀਰ ਨੂੰ ਕਹਿਣਾ ਚਾਹੁੰਦੇ ਆ ਕਿ ਬਈ ਤੂੰ ਸਾਨੂੰ ਟੀਕਾ ਲਿਆ ਦੇਓ ਤجاهਲ ਆ ਕੇ ਤੇ ਹੋਰ ਤਗੜੀ ਹੋਈ ਏ ਜਿੰਨੇ ਕਹੀ ਤਗੜੇ ਚਲੋ ਬਾਬੇ ਦੀ ਮੇਰਨਾ ਹੈਗੇ ਆ ਇਹ ਤੋਂ ਜ਼ਿਆਦਾ ਹੋਰ ਹੋ ਜੀਏ ਤੇ ਤੂੰ ਤੇ ਸਾਡੀ ਯਾਰ ਮਿਹਨਤ ਕੀਤੀ ਬਈ ਸਾਰੀ ਮਤਲਬ ਕਿ ਖੋਜ ਹੀ ਪਾਤੀ ਸਾਰੇ ਪਲੇਅਰਾਂ ਦੀ ਜਿਹੜੇ ਧੂਣਾ ਪੱਟਦੇ ਆ ਉਹ ਵੀਰ ਜੀ ਕੋਈ ਪੱਟਾਂ ਜਾਨ ਹੁੰਦੀ ਆ ਜਾਂ ਕੋਈ ਬੰਦਾ ਤੜਕੇ ਉੱਠ ਕੇ ਮਿਹਨਤ ਕਰਦਾ ਵਾ ਆਪਦਾ ਘਰ ਖਾਂਦਾ ਵਾ ਤੇ ਫੇਰ ਹੀ ਧੂੜਾ ਪੱਟੀਆਂ ਜਾਂਦੀਆਂ ਜੀ ਤੇ ਇਸ ਕਰਕੇ ਤੁਸੀਂ ਬਹੁਤ ਜ਼ਿਆਦੀ ਚਲੋ ਇੱਜ਼ਤ ਕਰਦੇ ਹੋ ਲੋਕ ਬਈ ਤੇਰੀ ਪਰ ਤੂੰ ਬਹੁਤ ਜ਼ਿਆਦੀ ਮਾੜੀ ਹਰਕਤ ਕੀਤੀ ਆ ਇਹ ਟਿੱਪਣੀ ਕਰਕੇ ਤੇ ਇਸ ਕਰਕੇ ਸਾਰੇ ਕਬੱਡੀ ਜਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਬੰਦੇ ਦੇ ਉੱਤੇ ਵੀਡੀਓ ਪਾਈ ਜਾਵੇ ਕਿਉਂਕਿ ਇਹ ਹਰ ਇੱਕ ਕਿਸੇ ਦੀ ਵੀਡੀਓ ਪਾ ਦਿੰਦੇ ਆ ਕਦੀ ਕੁਛ ਕਦੀ ਕੁਛ ਜਿਹੜਾ ਵੀ ਕੋਈ ਉੱਠਦਾ ਜੀ ਕਦੀ ਇੱਕ ਪਿਛੇ ਜੇ ਕੋਈ ਬਾਪੂ ਹੀ ਪਤਾ ਨਹੀਂ ਕੌਣ ਹੀ ਹਨਾ ਉਹਦੀ ਇੰਟਰਵਿਊ ਲੈਂਦੇ ਪਏ ਉਹ ਵੀ ਕਹੀ ਜਾਂਦਾ ਜੀ ਕਬੱਡੀ ਵਾਲੇ ਟੀਕੇ ਲਾ ਕੇ ਫੁੜਕ ਜਾਂਦੇ ਆ ਮਰ ਜਾਂਦੇ ਆ ਇਦਾਂ ਵਗੈਰਾ ਵੀਰ ਮੇਰੇ ਉਹ ਸਾਡੇ ਘਰ ਦੇ ਆਣੇ ਸਾਡੀ ਮਿਹਨਤ ਕਰਾਈ ਆ ਆ ਮੇਰਾ ਉਸਤਾਦ ਵੀ ਕੋਲੇ ਬੈਠਾ ਵਾ ਤੇ ਮਿਹਨਤ ਕਰਾ ਕੇ ਵੀ ਇੱਥੋਂ ਤੱਕ ਬਣਾਇਆ ਵਾ ਇਹ ਅੱਜ ਦੀ ਮਿਹਨਤ ਨਹੀਂ ਆ ਕੋਈ 10 15 ਸਾਲ ਦੀ ਬਹੁਤ ਪੁਰਾਣੀ ਮਿਹਨਤ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਆ ਤੇ ਆ ਨਾਮ ਟਰਾਫੀਆਂ ਆ ਫਿਰ ਮਤਲ ਤੁਹਾਡੇ ਘਰ ਲੱਗ ਜਾਂਦੇ ਜਾਂ ਕੁਛ ਵੀ ਹਨਾ ਤੁਸੀਂ ਜਿੱਤ ਲਿਆਉਂਦੇ ਵੈਸਟ ਨਿਕਲ ਜਾਂਦੇ ਟੀਕੇ ਲਾ ਗਿਓੜੇ ਜੇ ਇਹੋ ਜਿਹੇ ਕੋਈ ਟੀਕੇ ਬਣੇ ਹੁੰਦੇ ਕਬੱਡੀ ਚ ਲਾ ਲੋ ਜਾਂ ਕਿਸੇ ਵਿੱਚ ਹੋਈ ਤੇ ਫਿਰ ਅਬਾਨੀਆਂ ਅਦਾਨੀਆਂ ਦੇ ਜਿਹੜੇ ਮੁੰਡੇ ਜਾਂ ਕੋਈ ਵੀ ਹਨਾ ਉਹ 스타 ਹੋਣੇ ਹੀ ਜੀ ਅੱਜ ਦੇ ਤੇ ਇਸ ਕਰਕੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਇੱਕ ਕਬੱਡੀ ਨੂੰ ਭਰਾ ਨਾ ਲਿਆ ਕਰੋ ਹੋਰ ਬਹੁਤ ਜ਼ਿਆਦੇ ਮੁੱਦੇ ਆ ਉਹ ਕਰ ਲਓ ਉਹ ਚੱਕ ਲਓ ਜਾਂ ਕੁਛ ਵੀ ਨਾ ਤੁਸੀਂ ਪਰ ਲੈਣਾ ਨਾ ਨਹੀਂ ਸਪੇਰਾਂ ਕਿਹੇ ਚ ਵੀ ਨਹੀਂ ਤੁਸੀਂ ਆਉਂਦੇ ਇਸ ਕਰਕੇ ਕਬੱਡੀ ਜਿਹੜਾ ਬੰਦਾ ਖੇਡਿਆ ਹੁੰਦਾ ਨਾ ਉਹ ਇਹੋ ਜੀ ਗੱਲ ਕਦੀ ਵੀ ਨਹੀਂ ਕਰਦਾ ਤੁਸੀਂ 4 ਦਿਨ ਕਬੱਡੀ ਖੇਡ ਕੇ ਤੇ ਕਬੱਡੀ ਵਾਲਿਆਂ ਨੂੰ ਚੁੱਕ ਕੇ ਮੂੰਹ ਕਰਕੇ ਮਤਲਬ ਕਿ ਜਿਹੜਾ ਮਰਜ਼ੀ ਬੋਲ ਜਾਂਦਾ ਵਾ ਇਸ ਕਰਕੇ ਹੱਥ ਜੋੜ ਕੇ ਬੇਨਤੀ ਆਗੇ ਕਬੱਡੀ ਨੂੰ ਨਾ ਮੜਾ ਗਿਆ ਕਰੋ ਬਈ ਸਾਡੇ ਘਰ ਚੱਲਦੇ ਆ ਤੇ ਅਸੀਂ ਕਬੱਡੀ ਕਰਕੇ ਆ ਜੋ ਵੀ ਆ ਆ ਜੋ ਕੁਝ ਵੀ ਬਣਾਇਆ ਜੀ ਅਸੀਂ ਕਬੱਡੀ ਕਰਕੇ ਬਣਾਇਆ ਹੈ ਤੇ ਸਸੀ ਗਾਜੀ ਸਾਡੇ ਵੀਰਾਂ ਨੂੰ ਵੀ ਵੀਰ ਜਿਹਨੇ ਟਿੱਪਣੀ ਕੀਤੀ ਆ ਚਲੋ ਮੰਨੋ ਇਹ ਵੀ ਪਲੇਅਰ ਰਿਆ ਨਾ ਇਹਦੀ ਆਪਾਂ ਵੀ ਕ੍ਰੀਏਟ ਵੀ ਨੇ ਆ ਕਿ ਚਲੋ ਰਕਸ਼ਸਧਾਨ ਦੀ ਇੱਕ ਰੀਡ ਵੇਖੀ ਆਪਾਂ ਹਨਾ ਜੇ ਵੀ ਜ ਤਕੜਾ ਹੁੰਦਾ ਵਾ ਤੇ ਬੜੀਆਂ ਰੇਡਾਂ ਦੀਆਂ ਹੋਣੀਆਂ ਸੀ ਠੀਕਾ ਲਾਇਆ ਹੁੰਦੰਨੇ ਨੇ ਤੇ ਵੀ ਉਹ ਠੀਕਾ ਲਾ ਲਿੰਦਾ ਤੇ ਬਹੁਤ ਵਧੀਆ ਕਪੜੀਆਂ ਪਾ ਲਿੰਦਾ ਜਿਹੋ ਜਿਹੇ ਟੀਕਾ ਬਣਿਆ ਹੁੰਦਾ ਤੇ ਫਿਰ ਇਹਨੇ ਛੱਡ ਕੇ ਤੋ ਦਿੱਤਾ ਨੇ ਠੀਕ ਹੈ ਜੀ ਹੁਣ ਇਹ ਬੰਦੇ ਨੂੰ ਮਿਹਨਤ ਕਰਾਈ ਆ 4-4 ਵਜੇ ਉੱਠ ਕੇ ਮਿਹਨਤ ਕਰਾਈ ਬੰਦੇ ਇਹਦੀ ਤੇ ਇਹ ਮਕਾਮ ਤੇ ਵਧਿਆ ਇਹ ਵੇਖੋ ਕਿ ਉਹਨਾਂ ਜਿਹੜੀ 15 ਸਾਲ ਪਹਿਲਾਂ ਮਿਹਨਤ ਕੀਤੀ ਆ ਉਹ ਤਾਂ ਇਹ ਕੋਈ ਮੋਲ ਨਹੀਂ ਪਾਉਂਦੇ ਇੱਕ ਕਲ ਟੀਕਾ ਦਾ ਮੋਲ ਪਾਈ ਜਾਂਦੀ ਕੋਈ ਕਲ ਟੀਕਾ ਲਾ ਕੇ ਬਣਾ ਤਗੜਾ ਹੁੰਦਾ ਫਿਰ ਤਗੜਿਆਂ ਘਰਾਂ ਦੇ ਪਲੇਅਰ ਹੁੰਦੇ ਮਾਰੇ ਘਰ ਦਾ ਪਲੇਅਰ ਨਹੀਂ ਕੋਈ ਤਗੜਾ ਹੁੰਦਾ ਠੀਕ ਆ ਜੇ ਕੋਈ ਟੀਕੇ ਲਾਉਣ ਨਾਲ ਬੰਦਾ ਤਗੜਾ ਹੁੰਦਾ ਤੇ ਹਰ ਵੀ ਆਪ ਦਾ ਪੋਤ ਨੂੰ ਟੀਕੇ ਲਾਣ ਦਾ ਤੇ ਤਗੜਾ ਜਾਂਦਾ ਬਾਕੀ ਰਹੀ ਗੱਲ ਹੈ ਜੀ ਟੀਕਿਆਂ ਦੀ ਗੱਲ ਆ 40 42 ਸਾਲ ਉਮਰ ਹੋਣੀ ਆ ਲੱਕਿਸਦਾਨੇ ਦੀ ਤੇ 40 45 ਸਾਲ ਪਹਿਲਵਾਨ ਦੀ ਆ ਤੇ ਆਪਾਂ ਮੈਚ ਲਵਾ ਲੈਂਦੇ ਕਿਤੇ ਨਾ ਕਿਤੇ ਇਹਨੂੰ ਕਹ ਤੂੰ ਟੀਕਾ ਲਾ ਕੇ ਆ ਜੀ ਆ ਜਿੱਦਾਂ ਵੀ ਆ ਜਾਾਂਗੇ ਹਨਾ ਤੇ ਤੂੰ ਟੀਕਾ ਲਾ ਕੇ ਵੇਖ ਲਈ ਟੱਕਰ ਮਾਰ ਕੇ ਕਿਧਰ ਕੱਢ ਲੀਂਦਾ ਵਾ ਤੇ ਮੇਰਾ ਪ੍ਰੈਸ ਕਰਕੇ ਗਾਂ ਦੀ ਪੰਜਾਂ ਕੋੜੀਆਂ ਪਾਲੀ ਹਾਂ ਟੀਕਾ ਲਾ ਕੇ ਪੰਜਾਂ ਕੋੜੀਆਂ ਪਾਲੀਆਂ ਅਸੀਂ ਉਹਦਾ ਨਾਲ ਤਰੇ ਖੇਡਾਂਗੇ ਬੰਦੇ ਨਾਲ ਕੋਣ ਬੰਦਾ ਲੱਗ ਜੂਗਾ ਜੀ ਕੋਣ ਦੁੱਧਾ ਪੜੀ ਬੰਦਾ ਕਿੰਨਾ ਕਿ ਤਕੜਾ ਹੁੰਦਾ ਬੰਦਾ ਕਿ ਦੁਨੀਆ ਕੰਦਾ ਕਿ ਟੱਕਰਾ ਮਾਰਦਾ ਕਿ ਨਹੀਂ ਬੜੀ ਰਿਸਪੈਕਟ ਕਰਦੇ ਹਾਂ ਤੇਰੀ ਭਰਾ ਪਰ ਤੁਸੀਂ ਆ ਜਿਹੜੀ ਕਰਕੇ ਨਾ ਸੱਚੀ ਮਨੋਂ ਦਿਲੋਂ ਹੀ ਲਾਥੇ ਆਂ ਤੁਸੀਂ ਹੋਰ ਮੁੱਦਿਆਂ ਦੇ ਬੜਾ ਵਧੀਆ ਬੋਲਦੇ ਸੀ ਤੁਹਾਡਾ ਨਾਮ ਸਹਿਬ ਦਾ ਕਿ ਨਹੀਂ ਯਾਰ ਬੰਦਾ ਕੋਈ ਪੰਜਾਬ ਦੇ ਮੁੱਦਿਆਂ ਦੇ ਚੰਗਿਆਂ ਦੇ ਬੋਲਦਾ ਪਰ ਜਿਹੜੀ ਚੀਜ਼ ਮਸ਼ਹੂਰ ਆ ਤੁਸੀਂ ਉਹ ਟੀ ਉਹ ਟੀ ਜਿ ਨਾਲ ਹੀ ਕਰਨ ਲੱਗ ਪਈ ਬਣੀਆ ਇੱਕੋ ਤੇ ਗੇਮ ਹੈ ਬਈ ਯਾਰ ਮਤਲਬ ਹਨਾ ਜਿਹੜੀ 500 ਰੁਪਏ ਕੱਛਾ ਲੈ ਕੇ ਮਲ ਕੱਛਾ ਰਮਲੀ 200 ਦਾ 500 ਦਾ ਲੋਕ ਕੱਛਾ ਟੀ-ਸ਼ਰਟ ਆ ਜਾਂਦਾ ਤੇ ਇੱਥੇ ਹਰ ਕੋਈ ਜਾ ਕੇ ਖੇਡ ਲਿੰਦਾ ਕੋਈ ਬਾਲੀ ਮਹਿੰਗੀ ਤੇ ਗੇਮ ਹੈਗੀ ਨਹੀਂ ਆ ਕਦੀ ਕ੍ਰਿਕਟ ਚ ਨਹੀਂ ਕਹਤਾ ਤੁਸੀਂ ਕਦੀ ਥਲੀਟਾਂ ਨੂੰ ਨਹੀਂ ਕਹਤਾ ਕਿੰਨਾ ਕੁਛ ਕਿਹਦੇ ਵਿੱਚ ਨਹੀਂ ਚੱਲਦਾ ਸਾਰਿਆਂ ਨੂੰ ਪਤਾ ਹੀ ਆ ਤੇ ਤੁਸੀਂ ਇਹਨੂੰ ਚੁੱਕ ਕੇ ਕੋਈ ਵੀ ਭੰਡ ਦਿੰ ਤੇ ਇਸ ਕਰਕੇ ਜੋ ਤੇ ਸਾਹਮਣੇ ਦਿਖਣੀ ਦਿਆ ਵਾ ਫੈਡਰੇਸ਼ਨਾਂ ਵੀ ਕਹਿ ਰਹੀਆਂ ਸੀ ਕਬੱਡੀ ਨਹੀਂ ਕਰਾਉਣੀ ਤੇ ਇਹ ਤੁਹਾਡੇ ਆਪਾਂ ਕਬੱਡੀ ਤੇ ਬਹੁਤ ਵੱਡੀ ਨੇਰੀ ਝੁੱਲ ਰਹੀ ਆ ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆਗੇ ਕਬੱਡੀ ਨੂੰ ਟਿੱਪਣੀ ਨਾ ਕਰਿਆ ਕਰੋ ਹੋਰ ਜੋ ਮਰਜੀ ਜਿੱਥੇ ਮਰਜੀ ਹਾਨੂੰ ਕੋਈ ਪਰਸਨਲੀ ਗਾਲਾਂ ਕੱਢ ਲਓ ਜਾਂ ਕੁਝ ਵੀ ਕਰ ਲਓ ਪਰ ਕਬੱਡੀ ਨੂੰ ਮਾਰਾ ਨਾ ਗਿਆ ਕਰੋ ਵੈਗੁਰਜੀ ਦਾ ਖਾਲਸਾ ਜੀ ਵੈਗੁਰਜੀ ਕੀ ਫਤਿਹ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ ਧੰਨਵਾਦ